ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸੰਡੇ ਸਪੈਸ਼ਲ ਬਣਾਈ ਹੈ ਮਿਕਸ ਹਰਬਸ ਤੇ ਮਿਕਸ ਆਟੇ ਦੀ ਰੋਟੀ, ਪਰੌਂਠੇ, ਤੇ ਜਿਹਦੇ ਲਈ ਲਏ ਆ ਮੈਂ ਕੜੀ ਪੱਤਾ, ਸੁਹੰਜਣਾ, ਸ਼ਿਮਲਾ ਮਿਰਚਾਂ ਦੇ ਪੱਤੇ, ਮਿਰਚਾਂ ਦੇ ਪੱਤੇ, ਹਰੀਆਂ ਮਿਰਚਾਂ ਤੇ ਬਰੀਕ ਕੱਟ ਕੇ ਲਿਆ ਪਿਆਜ਼। ਤੇ ਕੱਲ੍ਹ ਬਣਾਈ ਸੀ ਕੜੀ, ਥੋੜ੍ਹੀ ਜਿਹੀ ਕੜੀ ਬਚੀ ਹੋਈ ਸੀਗੀ ਤੇ ਇਹ ਸਾਰਾ ਕੁਛ ਮੈਂ ਆਟੇ ਦੇ ਵਿੱਚ ਪਾ ਲੂੰਗੀ। ਆਟਾ ਮੈਂ ਲਿਆ ਚਾਰ ਵੱਡੇ ਚਮਚ ਲਿਆ ਮੈਂ ਕਣਕ ਦਾ ਆਟਾ ਤੇ ਇੱਕ ਵੱਡਾ ਚਮਚ ਲਿਆ ਮੈਂ ਰਾਗੀ ਦੇ ਆਟੇ ਦਾ, ਤੇ ਇੱਕ ਹੀ ਤਕਰੀਬਨ ਮੈਂ ਚਮਚ ਪਾ ਲੂੰਗੀ ਇੱਥੇ ਵੱਡਾ ਚਮਚ ਬੇਸਣ ਦਾ। ਰਾਗੀ ਦਾ ਆਟਾ ਥੋੜ੍ਹਾ ਜਿਹਾ ਮੈਂ ਹੋਰ ਪਾਇਆ ਕਿਉਂਕਿ ਇੱਕ ਚਮਚ ਨਹੀਂ ਸੀਗਾ ਪੂਰਾ, ਬਰਾਬਰ ਨੇ ਦੋਨੋਂ ਚਮਚ, ਬੇਸਣ ਦਾ ਆਟਾ ਤੇ ਰਾਗੀ ਦਾ ਆਟਾ ਦੋਨੇ ਬਰਾਬਰ ਨੇਗੇ। ਤੇ ਚਾਰ ਵੱਡੇ ਚਮਚ ਲਏ ਆ ਮੈਂ ਕਣਕ ਦੇ ਆਟੇ ਦੇ। ਵਿੱਚ ਮੈਂ ਪਾਉਂਗੀ ਅਜਵਾਇਣ। ਅਜਵਾਇਣ ਆ ਜਿਹੜੀ ਉਹ ਆਪਣੇ ਹਾਜ਼ਮੇ ਨੂੰ ਦਰੁਸਤ ਕਰਦੀ ਆ, ਆਪਣੀ ਹਾਜ਼ਮੇ ਲਈ ਬਿਲਕੁਲ ਠੀਕ ਰਹਿੰਦੀ ਆ, ਤੇ ਉਹਨੂੰ ਵੀ ਥੋੜ੍ਹੀ ਜਿਹੀ ਮੈਂ ਮਸਲ ਕੇ ਪਾ ਲੂੰਗੀ ਕਿਉਂਕਿ ਸਿੱਲ ਜਿਹੀ ਪੈ ਜਾਂਦੀ ਹੈ ਪਈ ਚੀਜ਼ ਦੇ ਵਿੱਚ। ਬਹੁਤ ਹੈਲਦੀ ਨਾਸ਼ਤਾ ਬਣ ਕੇ ਤਿਆਰ ਹੁੰਦਾ ਇਹ ਵਾਲਾ। ਤੇ ਤਿੰਨੋਂ ਜੋ ਆਟੇ ਨੇ ਮੈਂ ਉਹਨਾਂ ਨੂੰ ਤੇ ਜਮੈਣ ਨੂੰ ਤਿੰਨਾਂ ਨੂੰ ਆਪਸ ਵਿੱਚ ਮਿਲਾ ਲੂੰਗੀ, ਮਿਕਸ ਕਰ ਲੂੰਗੀ। ਇਸ ਤੋਂ ਬਾਅਦ ਮੈਂ ਕਲਰ ਲਈ ਪਾਉਂਗੀ ਥੋੜ੍ਹੀ ਜਿਹੀ ਹਲਦੀ, ਤਕਰੀਬਨ ਚਮਚੇ ਦਾ ਚੌਥਾ ਹਿੱਸਾ। ਬਾਕੀ ਜਿਹੜੇ ਪੱਤੇ ਸੀਗੇ ਮੈਂ ਉਹਨਾਂ ਨੂੰ ਧੋ ਲਿਆ ਸੀ, ਧੋ ਕੇ ਕੱਟੇ ਹੋਏ ਸੀਗੇ, ਉਹ ਵੀ ਪਾ ਲਏ ਆ। ਪਿਆਜ਼ ਬਰੀਕ ਕੱਟਿਆ ਹੋਇਆ ਸੀ, ਉਹ ਵੀ ਵਿੱਚ ਪਾ ਲਿਆ। ਹਰੀਆਂ ਮਿਰਚਾਂ ਚਾਰ ਸੀ, ਉਹ ਵੀ ਪਾ ਲਈਆਂ। ਕੜੀ ਮੈਂ ਪਹਿਲਾਂ ਥੋੜ੍ਹੀ ਜਿਹੀ ਘੱਟ ਪਾਉਂਗੀ ਕਿਉਂਕਿ ਮੈਂ ਨਾਲ ਦੀ ਨਾਲ ਹੁਣ ਇਹਨੂੰ ਚੈੱਕ ਕਰ ਲੂੰਗੀ ਵੀ ਕਿੰਨਾ ਕੁ ਮੈਨੂੰ ਹੋਰ ਜ਼ਰੂਰਤ ਆ ਥੋੜ੍ਹੀ ਜਿਹੀ ਲਿਕੁਇਡ ਕਰਨ ਦੀ। ਤੇ ਐਂਡ ਤੇ ਮੈਂ ਆਪਣੇ ਟੇਸਟ ਦੇ ਅਕੋਰਡਿੰਗ ਪਾਇਆ ਨਮਕ, ਕਿਉਂਕਿ ਨਮਕ ਮਿਰਚ ਹਾ ਕੜੀ ਦੇ ਵਿੱਚ ਵੀ ਸੀਗਾ ਤੇ ਥੋੜ੍ਹਾ ਜਿਹਾ ਟੇਸਟ ਦੇ ਅਕੋਰਡਿੰਗ ਮੈਂ ਨਮਕ ਪਾਇਆ ਕਿਉਂਕਿ ਆਟੇ ਵੀ ਵਿੱਚ ਮਿਕਸ ਕੀਤੇ ਸੀਗੇ। ਬਾਕੀ ਪਿਆਜ਼ ਨੇ ਵੀ ਥੋੜ੍ਹਾ ਜਿਹਾ ਪਾਣੀ ਛੱਡ ਦੇਣਾ, ਉਹਨੂੰ ਮੈਂ ਜਦੋਂ ਮਿਕਸ ਕਰੂੰਗੀ ਕੜੀ ਨੂੰ ਮੈਨੂੰ ਫਿਰ ਪਤਾ ਲੱਗ ਜੂਗਾ। ਤੇ ਥੋੜ੍ਹੀ ਜਿਹੀ ਪਾਉਂਗੀ ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ। ਬਾਅਦ ਵਿੱਚ ਮੈਂ ਪਾਉਂਗੀ ਇਹਦੇ ਵਿੱਚ ਘਰੇ ਸੁਕਾ ਕੇ ਮੇਥੀ ਰੱਖੀ ਹੋਈ ਆ। ਮੇਥੀ ਦੇ ਨਾਲ ਜਿਹੜਾ ਫਲੇਵਰ ਇਹਦਾ ਉਹ ਟੇਸਟ ਆ ਬਹੁਤ ਵਧੀਆ ਆਉਂਦਾ, ਖੁਸ਼ਬੂ ਬਹੁਤ ਵਧੀਆ ਆਉਂਦੀ ਜਦੋਂ ਪਰੌਂਠਾ ਬਣਦਾ। ਇਹ ਸਾਰੀਆਂ ਚੀਜ਼ਾਂ ਨੂੰ ਮੈਂ ਮਿਕਸ ਕਰ ਲੂੰਗੀ। ਉਸ ਤੋਂ ਬਾਅਦ ਮੈਂ ਦੇਖੂੰਗੀ ਜੇ ਮੈਨੂੰ ਲੱਗੂਗਾ ਜ਼ਰੂਰਤ ਹੋਊ ਵੀ ਥੋੜ੍ਹਾ ਜਿਹਾ ਹੋਰ ਲਿਕੁਇਡ ਕਰਨ ਦੇ ਲਈ ਮੈਨੂੰ ਕੜੀ ਦੀ ਲੋੜ ਆ, ਬਚੀ ਹੋਈ ਕੜੀ ਮੈਂ ਉਹ ਵੀ ਵਿੱਚ ਐਡ ਕਰ ਦੂੰਗੀ। ਫਿਲਹਾਲ ਮੈਂ ਇੱਥੇ ਮਿਲਾ ਕੇ ਦੇਖ ਰਹੀ ਹਾਂ ਸਾਰਿਆਂ ਨੂੰ ਵੀ ਕਿੱਦਾਂ ਸਾਰਾ ਕੁਛ ਠੀਕ ਹੈ।
ਆਟਾ ਉੱਦਾਂ ਦਾ ਗੁੰਨਣਾ ਜਿੱਦਾਂ ਆਪਾਂ ਆਮ ਰੋਟੀ ਬਣਾਉਣ ਦੇ ਲਈ, ਪਰੌਂਠੇ ਬਣਾਉਣ ਲਈ ਆਟਾ ਤਿਆਰ ਕਰਦੇ ਹਾਂ। ਥੋੜ੍ਹੀ ਜਿਹੀ ਕੜੀ ਜਿਹੜੀ ਬਚੀ ਹੋਈ ਸੀ, ਮੈਨੂੰ ਲੱਗਿਆ ਥੋੜ੍ਹਾ ਜਿਹਾ ਚਲੋ ਮੈਂ ਇਹ ਵੀ ਐਡ ਕਰ ਦਿੰਦੀ ਹਾਂ, ਇਹ ਵੀ ਮੈਂ ਵਿੱਚ ਐਡ ਕਰਤੀ। ਥੋੜ੍ਹਾ ਆਟੇ ਨੂੰ ਮੈਂ ਦਸ ਮਿੰਟ ਦੀ ਰੈਸਟ ਦਿੱਤੀ ਸੀ, ਉਸ ਤੋਂ ਬਾਅਦ ਮੈਂ ਇਹਦੇ ਪਰੌਂਠੇ ਬਣਾਉਣੇ ਸਟਾਰਟ ਕਰੇ ਨੇਗੇ। ਬਿਲਕੁਲ ਵਧੀਆ ਤਰੀਕੇ ਨਾਲ ਵੇਲੀ ਜਾ ਰਹੀ ਆ, ਨਾ ਹੀ ਜ਼ਿਆਦਾ ਆਟਾ ਸਖਤ ਹੈ ਤੇ ਨਾ ਹੀ ਬਹੁਤ ਜ਼ਿਆਦਾ ਢਿੱਲਾ ਹੈ। ਕਿਸੇ ਵੀ ਸ਼ੇਪ, ਕਿਸੇ ਵੀ ਆਕਾਰ ਦਾ ਆਪਾਂ ਪਰੌਂਠਾ ਜਿਹੜਾ ਉਹ ਬਣਾ ਕੇ ਤਿਆਰ ਕਰ ਸਕਦੇ ਹਾਂ। ਅੰਦਰ ਬਾਹਰ ਮੈਂ ਦੋਨੇ ਤਿੰਨੇ ਸਾਈਡਾਂ ਦੇ ਉੱਪਰ ਘਿਓ ਆ ਜਿਹੜਾ ਉਹ ਲਗਾ ਦੂੰਗੀ, ਜਿਹਦੇ ਨਾਲ ਪਰੌਂਠਾ ਬਿਲਕੁਲ ਹੀ ਨਰਮ ਬਣੂਗਾ ਤੇ ਕ੍ਰਿਸਪੀ ਵੀ ਬਣਦਾ ਨਾਲ। ਆਮ ਪਰੌਂਠਾ ਆਪਾਂ ਸਾਰੇ ਹੀ ਬਣਾਉਂਦੇ ਆ, ਬਿਲਕੁਲ ਉਸ ਤਰ੍ਹਾਂ ਦਾ ਮੈਂ ਪਰੌਂਠਾ ਬਣਾ ਕੇ ਤਿਆਰ ਕਰ ਲੂੰਗੀ। ਤਵਾ ਮੈਂ ਪਹਿਲਾਂ ਹੀ ਗਰਮ ਕਰਕੇ ਰੱਖਿਆ ਹੋਇਆ ਸੀ ਤੇ ਇਸ ਤਰ੍ਹਾਂ ਪਰੌਂਠਾ ਜਿਹੜਾ ਉੱਪਰ ਪਾ ਕੇ ਉਲਟਾ ਪੁਲਟਾ ਕੇ ਉੱਪਰ ਨੀਚੇ ਘਿਓ ਲਗਾ ਕੇ ਚੰਗੀ ਤਰ੍ਹਾਂ ਮੈਂ ਸੇਕ ਲੂੰਗੀ ਪਰੌਂਠੇ ਨੂੰ। ਚੰਗੀ ਤਰ੍ਹਾਂ ਮਤਲਬ ਰਾੜ ਲੂੰਗੀ ਪਰੌਂਠੇ ਨੂੰ। ਇਸ ਤਰ੍ਹਾਂ ਸਿਮ ਗੈਸ ਦੇ ਉੱਪਰ ਪਰੌਂਠਾ ਰੜਿਆ ਹੋਇਆ ਬਹੁਤ ਵਧੀਆ ਲੱਗਦਾ। ਇਸੇ ਤਰ੍ਹਾਂ ਮੈਂ ਸਾਰੇ ਪਰੌਂਠੇ ਨੇ ਜਿਹੜੇ ਉਹ ਬਣਾ ਕੇ ਤਿਆਰ ਕਰ ਲੂੰਗੀ। ਇਹ ਜਿਹੜਾ ਪਰੌਂਠਾ ਦੇਖੋ, ਇੱਕ ਤਾਂ ਕੜੀ ਬਚੀ ਹੋਈ ਸੀ, ਵਿੱਚ ਆਪਾਂ ਜੋ ਪੱਤੇ ਪਾਏ ਨੇ, ਹਰਬਸ ਪਾਈਆਂ ਨੇਗੀਆਂ, ਇਹ ਵੀ ਆਪਣੀ ਹੈਲਥ ਲਈ ਬਹੁਤ ਬੈਨੀਫੀਸ਼ੀਅਲ ਨੇ। ਤੇ ਜਿਹੜਾ ਸੁਹੰਜਣਾ ਵਾ ਤੇ ਕੜੀ ਲੀਫ ਆ, ਇਹ ਬਹੁਤ ਵਧੀਆ ਨੇ ਆਪਣੀ ਹੈਲਥ ਲਈ। ਬਹੁਤ ਕਦੇ ਵੀ ਗੂਗਲ ਤੋਂ ਸਰਚ ਕਰਕੇ ਦੇਖ ਲਿਓ, ਬਹੁਤ ਬੈਨੀਫੀਸ਼ੀਅਲ ਆਪਣੇ ਲਈ। ਤੇ ਦਹੀਂ ਦੇ ਨਾਲ ਮੈਂ ਸਰਵ ਕੀਤਾ ਪਰੌਂਠਿਆਂ ਨੂੰ। ਦੋ ਸ਼ੇਪ 'ਚ ਬਣਾਏ ਸੀ, ਇੱਕ ਸਕੁਏਅਰ ਤੇ ਇੱਕ ਟਰਾਇੰਗਲ। ਬਹੁਤ ਨਰਮ ਤੇ ਬਹੁਤ ਮੁਲਾਇਮ ਨੇ ਜਿਹੜੇ ਪਰੌਂਠੇ ਬਣ ਕੇ ਤਿਆਰ ਹੋਏ ਨੇ ਮੱਖਣ ਦੇ ਨਾਲ, ਤੇ ਨਾਲ ਮੈਂ ਅੰਬ ਦੇ ਪੁਦੀਨੇ ਦੀ ਚਟਨੀ ਤੇ ਨਾਲ ਬੂੰਦੀ ਵਾਲਾ ਦਹੀਂ ਸਰਵ ਕੀਤਾ ਵਾ। ਖਾ ਕੇ ਮੈਂ ਦੇਖਿਆ ਵਾ, ਟੇਸਟ ਆ ਬਹੁਤ ਵਧੀਆ ਮੈਨੂੰ ਪਰੌਂਠੇ ਦਾ ਲੱਗਿਆ, ਬਹੁਤ ਕ੍ਰਿਸਪੀ ਤੇ ਬਹੁਤ ਕਰਾਰੇ। ਕੜੀ ਪੱਤਾ ਪਾਉਣ ਕਰਕੇ ਥੋੜ੍ਹੇ ਜਿਹੇ ਕਰਾਰੇ ਲੱਗਦੇ ਨੇ ਹਰੀ ਮਿਰਚ ਕਰਕੇ। ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਤੁਸੀਂ ਦੇਖਦੇ ਜ਼ਰੂਰ ਹੋ, ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਔਰ ਵੀਡੀਓ ਦੇਖਣ ਲਈ ਤੁਹਾਡਾ ਦਿਲ ਚੋਂ ਬਹੁਤ ਜ਼ਿਆਦਾ ਧੰਨਵਾਦ। ਕਮੈਂਟ ਜ਼ਰੂਰ ਕਰਨਾ, ਰਾਏ ਜ਼ਰੂਰ ਦੇਣਾ।